ਦੇਖੋ ਜੀ, ਕੇਂਦਰ ਸਰਕਾਰ ਕਹਿ ਲਓ, ਦਿੱਲੀ ਵਿੱਚ ਬੈਠੇ ਜਿਹੜੇ ਸੱਤਾਧਾਰੀ ਨੇਤਾ ਨੇਤਾ ਨੇ, ਉਹਨਾਂ ਉਹ ਕਹਿ ਲਓ ਕਿ ਦੁੱਧ ਤਾਂ ਦਿੱਲੀ ਜਾਣਾ ਚਾਹੀਦਾ ਹੈ, ਫਸਲਾਂ ਦਿੱਲੀ 'ਚ ਆਉਣਾ ਚਾਹੀਦੀਆਂ ਨੇ, ਦਾਲਾਂ ਦਿੱਲੀ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ, ਪਰ ਕਿਸਾਨ ਦਿੱਲੀ 'ਚ ਨਹੀਂ ਆਉਣਾ ਚਾਹੀਦਾ। ਅੱਜ ਟਰੈਕਟਰ ਮਾਰਚ ਕੱਢਿਆ ਗਿਆ Congress ਵੱਲੋਂ। Youth Congress ਦੇ ਜਿਹੜੇ ਆਪਣਾ ਅਹੁਦੇਦਾਰ ਸਾਹਿਬਾਨ ਨੇ ਤੇ ਮੈਂਬਰ ਨੇ ਤੇ ਸਾਡੇ Congress ਸਾਰੀ Congress ਵਰਕਰ ਸਾਹਿਬਾਨ ਨੇ, ਉਹ ਅੱਜ ਵੱਧ ਚੜ੍ਹ ਕੇ ਜਿਨ੍ਹਾਂ ਨੇ ਹਿੱਸਾ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਹੀ ਤਾਦਾਦ ਵਿੱਚ ਜਿਹੜੇ ਟਰੈਕਟਰ ਨੇ ਉਹ ਅੱਜ ਰੈਲੀ ਦੇ ਵਿੱਚ ਆਏ ਨੇ। ਇਹ ਸਿਰਫ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਲੜਾਈ ਨਹੀਂ, ਇਹ ਸਾਡੇ ਹਰੇਕ ਵਰਗ ਦੀ ਲੜਾਈ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਕਿਸਾਨ ਅੰਦੋਲਨ ਦਾ ਅੱਜ ਸੋਲ੍ਹਵਾਂ ਦਿਨ ਹੈ। ਕਿਸਾਨ ਐਮਐਸਪੀ ਸਮੇਤ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਅਤੇ ਘਨੌਰੀ ਬਾਰਡਰ ਤੇ ਡਟੇ ਹੋਏ ਨੇ। ਜੇ ਗੱਲ ਕਰੀਏ, ਹਰ ਇੱਕ ਪਾਰਟੀ ਵੱਲੋਂ ਕਿਸਾਨਾਂ ਦਾ ਸਮਰਥਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਕੇਂਦਰ ਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਆਏ ਦਿਨ ਜਾਰੀ ਹੈ। ਜੇ ਗੱਲ ਕਰੀਏ, ਪੰਜਾਬ Congress ਵੱਲੋਂ ਅੱਜ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਕੇਂਦਰ ਦੀ ਸਰਕਾਰ ਦੇ ਖਿਲਾਫ ਤੇ ਕਿਸਾਨਾਂ ਦੇ ਹੱਕਾਂ ਦੇ ਲਈ। ਤਾਂ ਟਰੈਕਟਰ ਮਾਰਚ ਦੇ ਵਿੱਚ Youth Congress ਦੇ ਸ਼ਹਿਰੀ ਪ੍ਰਧਾਨ ਸਮਰਾਲਾ ਤੋਂ ਵਿਸ਼ਾਲ ਭਾਰਤੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵਿਸ਼ਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਹੱਕਾਂ ਲਈ?
ਅੱਜ ਜੋ ਦੇਸ਼ ਦਾ ਕਿਸਾਨ, ਜੋ ਪੰਜਾਬ ਦੇ ਕਿਸਾਨ ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਬਾਰਡਰ ਉੱਤੇ ਤਾਇਨਾਤ ਨੇ, ਉਹਨਾਂ ਦੇ ਹੌਸਲਾ ਅਫਜ਼ਾਈ ਦੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਪੰਜਾਬ ਦਾ ਹਰ ਵਰਗ, ਹਰ ਦੁਕਾਨਦਾਰ, ਹਰ ਉਹ ਇਨਸਾਨ ਜੋ ਕਿਸਾਨੀ ਦੇ ਕਿੱਤੇ ਨਾਲ ਪਿਆਰ ਰੱਖਦਾ ਹੈ, ਜੋ ਜਾਣਦਾ ਹੈ ਕਿ ਜੇ ਅੰਨਦਾਤਾ ਹੈ ਤਾਂ ਅਸੀਂ ਹਾਂ, ਤਾਂ ਉਹਦੇ ਨਾਲ ਹੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸਾਡੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਦੀ ਰਹਿਨੁਮਾਈ ਹੇਠ ਅੱਜ ਟਰੈਕਟਰ ਮਾਰਚ ਕੱਢਿਆ ਗਿਆ Congress ਵੱਲੋਂ। Youth Congress ਦੇ ਜਿਹੜੇ ਆਪਣਾ ਅਹੁਦੇਦਾਰ ਸਾਹਿਬਾਨ ਨੇ ਤੇ ਮੈਂਬਰ ਨੇ ਤੇ ਸਾਡੇ Congress ਸਾਰੀ Congress ਵਰਕਰ ਸਾਹਿਬਾਨ ਨੇ, ਉਹ ਅੱਜ ਵੱਧ ਚੜ੍ਹ ਕੇ ਜਿਨ੍ਹਾਂ ਨੇ ਹਿੱਸਾ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਹੀ ਤਾਦਾਦ ਵਿੱਚ ਜਿਹੜੇ ਟਰੈਕਟਰ ਨੇ ਉਹ ਅੱਜ ਰੈਲੀ ਦੇ ਵਿੱਚ ਆਏ ਨੇ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਨਾ ਚਾਹੁੰਦਾ ਕਿ ਕਿਸਾਨਾਂ ਦੀ ਜਿਹੜੀ ਇਹ ਜਿਹੜੀ ਲੜਾਈ ਹੈ, ਇਹ ਸਿਰਫ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਲੜਾਈ ਨਹੀਂ, ਇਹ ਸਾਡੇ ਹਰੇਕ ਵਰਗ ਦੀ ਲੜਾਈ ਹੈ। ਤੋਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ ਤੇ ਕਿਸਾਨ ਮਜ਼ਦੂਰ ਮਜ਼ਦੂਰ ਏਕਤਾ ਨੂੰ ਉੱਪਰ ਤੱਕ ਲੈ ਕੇ ਜਾਏ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਕੀ ਕਾਰਨ ਲੱਗਦਾ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ, ਕਿਉਂ ਨਹੀਂ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨਦੀ ਪਈ?
ਦੇਖੋ ਜੀ, ਕੇਂਦਰ ਸਰਕਾਰ ਕਹਿ ਲਓ, ਦਿੱਲੀ ਵਿੱਚ ਬੈਠੇ ਜਿਹੜੇ ਸੱਤਾਧਾਰੀ ਨੇਤਾ ਨੇਤਾ ਨੇ, ਉਹਨਾਂ ਉਹ ਕਹਿ ਲਓ ਕਿ ਦੁੱਧ ਤਾਂ ਦਿੱਲੀ ਜਾਣਾ ਚਾਹੀਦਾ ਹੈ, ਫਸਲਾਂ ਦਿੱਲੀ 'ਚ ਆਉਣਾ ਚਾਹੀਦੀਆਂ ਨੇ, ਦਾਲਾਂ ਦਿੱਲੀ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ, ਪਰ ਕਿਸਾਨ ਦਿੱਲੀ 'ਚ ਨਹੀਂ ਆਉਣਾ ਚਾਹੀਦਾ। ਇਹ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ, ਜਿਹੜੀ ਉਹਨਾਂ ਦੀ ਸੋਚ ਹੈ, ਇਹ ਸੋਚ ਨੂੰ ਆਪ ਖੁਦ ਬਦਲਣਗੇ ਦੇਣਗੇ ਤਾਂ ਬਹੁਤ ਹੀ ਵਧੀਆ ਹੋਊਗਾ, ਨਹੀਂ ਤਾਂ ਕਿਸਾਨ ਜਿਹੜੀ ਆਪਣੇ ਹੱਕ ਸੱਚ ਦੀ ਜਿਹੜੀ ਹੱਕਾਂ ਨੂੰ ਲੈਣਾ ਜਾਣਦਾ ਤੇ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈ ਕੇ ਰਵਾਂਗੇ, ਤੇ Congress ਪਾਰਟੀ ਜਿਹੜੀ ਹਰ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਹੱਕ ਹੱਕ ਸੱਚ ਦੀ ਲੜਾਈ ਵਾਸਤੇ ਨਾਲ ਖੜੀ ਹੈ।
ਤਾਂ ਬਲਾਕ Congress ਮਾਛੀਵਾੜਾ ਦੇ ਪ੍ਰਧਾਨ ਪਰਮਿੰਦਰ ਤਿਵਾੜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤਿਵਾੜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਟਰੈਕਟਰ ਮਾਰਚ ਕੀਤਾ ਜਾ ਰਿਹਾ ਕਿਸਾਨਾਂ ਦੇ ਹੱਕ ਲਈ ਅੱਜ?
ਕਿਸਾਨਾਂ ਦੇ ਹੱਕ ਲਈ ਜਦੋਂ ਦੀ ਮੋਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਕਿਸਾਨ ਸੜਕਾਂ ਦੇ ਉੱਤੇ ਹੈ। ਅੱਜ ਇਤਿਹਾਸ ਗਵਾਹ ਹੈ, ਪੂਰਾ ਵਰਲਡ ਰਿਕਾਰਡ ਹੈ, ਵਰਲਡ ਦਾ ਰਿਕਾਰਡ ਚੱਕ ਕੇ ਦੇਖ ਲਓ, ਜਿੰਨੇ ਇਸ ਮੋਦੀ ਸਰਕਾਰ ਦੇ ਵਿੱਚ ਕਿਸਾਨਾਂ ਦੀਆਂ ਹੱਤਿਆਵਾਂ ਹੋਈਆਂ ਨੇ, ਜਿੰਨਾ ਇਹਨਾਂ ਨੂੰ ਸੰਘਰਸ਼ ਦੇ ਵਿੱਚ ਜਿਸ ਵੀ ਕਿਸੇ ਬੰਦੇ ਨੇ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਇੱਕ ਹਿੰਦੁਸਤਾਨ ਦਾ ਲਾਅ ਹੈ ਵੀ ਕੋਈ ਵੀ ਬੰਦਾ ਸੰਘਰਸ਼ ਕਰਦਾ, ਕੋਈ ਵੀ ਬੰਦਾ ਕਿਤੇ ਬਹਿ ਕੇ ਪ੍ਰੋਟੈਸਟ ਕਰਦਾ, ਕਿਤੇ ਆਪਣੀ ਮੰਗ ਉਠਾਉਂਦਾ, ਉਹਨੂੰ ਅਧਿਕਾਰ ਆ, ਸਰਕਾਰ ਦਾ ਫਰਜ਼ ਬਣਦਾ ਉਸਦੀ ਸੁਰੱਖਿਆ ਕਰਨੀ, ਉਹਨੂੰ ਉੱਥੇ ਉਹ ਸਾਰੀਆਂ ਚੀਜ਼ਾਂ ਮੁਹੱਈਆ ਕਰਨੀਆਂ ਜਿਹੜੀਆਂ ਸੰਘਰਸ਼ ਵਾਸਤੇ ਚਾਹੀਦੀਆਂ ਨੇ। ਪਰ ਮੋਦੀ ਸਾਹਿਬ ਬਿਲਕੁਲ ਉਲਟ ਨੇ। ਮੋਦੀ ਕਹਿੰਦੇ ਨੇ ਜੇ ਪੰਜਾਬ ਨੂੰ ਮਾਰਨਾ, ਮੈਂ ਹਿੰਦੁਸਤਾਨ ਦੇ ਰਾਜ ਇਸੇ ਤਰ੍ਹਾਂ ਕਰਦਾ ਰਹੂੰਗਾ। ਪਰ ਪੰਜਾਬ ਪ੍ਰਦੇਸ਼ Congress ਕਮੇਟੀ ਨੇ ਵੱਡਾ ਫੈਸਲਾ ਲਿਆ, ਪੂਰੇ ਪੰਜਾਬ ਦੇ ਹਰ ਇੱਕ ਬਲਾਕ ਦੇ ਵਿੱਚ, ਪੂਰੇ ਪੰਜਾਬ ਦੇ ਹਰ ਇੱਕ ਬਲਾਕ ਦੇ ਵਿੱਚ ਇਸੇ ਤਰ੍ਹਾਂ ਦੇ ਟਰੈਕਟਰ ਮਾਰਚ ਕੱਢੇ ਨੇ। ਅੱਜ ਕਿਸਾਨ ਪੂਰਾ Congress ਪਾਰਟੀ ਦੇ ਨਾਲ ਖੜਾ, Congress ਪਾਰਟੀ ਕਿਸਾਨਾਂ ਦੇ ਹਿੱਤ ਲਈ ਖੜੀ ਆ, ਜਿਹੜੀ ਪਹਿਲਾਂ ਵੀ ਕੰਮ ਕਰਦੀ ਰਹੀ ਆ ਤੇ ਅੱਜ ਵੀ ਕਿਸਾਨਾਂ ਦੇ ਹਿੱਤ ਦੇ ਵਿੱਚ ਖੜੀ ਆ। ਅੱਜ ਬਾਰਡਰਾਂ ਦੇ ਉੱਤੇ ਸਾਡੇ ਨੌਜਵਾਨ ਬੱਚੇ ਕਿਸਾਨਾਂ ਦੇ ਸ਼ਹੀਦ ਹੋ ਰਹੇ ਨੇ, ਉਹਨਾਂ ਨੂੰ ਕਿਉਂ ਬਾਰਡਰ ਤੇ ਜਾਣਾ ਪੈਂਦਾ? ਉਹਨਾਂ ਬੱਚਿਆਂ ਨੇ ਤਾਂ ਹਜੇ ਪੂਰਾ ਖੇਡਾਂ ਦਾ ਆਨੰਦ ਵੀ ਨਹੀਂ ਮਾਣਿਆ। ਇੱਕੀ ਇੱਕੀ ਬਾਈ ਸਾਲਾਂ ਦੇ ਬੱਚੇ ਸਾਡੇ ਬਾਰਡਰਾਂ ਦੇ ਉੱਤੇ ਸ਼ਹੀਦ ਕੀਤੇ ਜਾ ਰਹੇ ਨੇ, ਜਿਨ੍ਹਾਂ ਨੂੰ ਦੱਬਿਆ ਜਾ ਰਿਹਾ, ਕੁਚਲਿਆ ਜਾ ਰਿਹਾ। ਇਹ ਜਿਹੜੀਆਂ ਮੋਦੀ ਸਰਕਾਰ ਦੀਆਂ ਘਟੀਆ ਨੀਤੀਆਂ ਨੇ, ਇਹ ਗੰਦੀ ਮੋਦੀ ਸਰਕਾਰ, ਗੂੰਗੀ ਬਹਿਰੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਸਾਡੇ ਕਿਸਾਨ ਪਿੰਡਾਂ ਦੇ ਵਿੱਚੋਂ, ਸਾਡੇ ਪੰਚ, ਸਰਪੰਚ, ਨੰਬਰਦਾਰ ਮਾਛੀਵਾੜੇ ਬਲਾਕ ਦੇ ਸਾਰੇ ਪਿੰਡਾਂ ਦੇ ਵਿੱਚੋਂ ਟਰੈਕਟਰਾਂ ਦੇ ਵਿੱਚ ਇੱਕ ਵੱਡੇ ਕਾਫਲਾ ਲੈ ਕੇ ਅਸੀਂ ਹੇਡੋਂ ਬੇਟ ਦੀ ਮੰਡੀ ਤੋਂ ਸ਼ੁਰੂ ਹੋ ਕੇ ਮਾਛੀਵਾੜਾ ਸਾਹਿਬ ਦੀ ਮੰਡੀ ਦੇ ਵਿੱਚ ਆਏ ਹਾਂ। ਅਸੀਂ ਦੋਨੇ ਮੰਡੀਆਂ ਕਿਉਂ ਚੁਣੀਆਂ? ਕਿਉਂ ਕਰਕੇ ਅਸੀਂ ਇੱਥੇ ਮਜ਼ਦੂਰਾਂ ਨੂੰ ਵੀ ਬਚਾਉਣਾ, ਅਸੀਂ ਕਿਸਾਨਾਂ ਨੂੰ ਵੀ ਬਚਾਉਣਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਮੰਡੀਆਂ ਵੀ ਖਤਮ ਕਰਨ ਜਾ ਰਹੇ ਨੇ। ਇਹ ਕਿਸਾਨੀ ਨੂੰ ਤਾਂ ਖਤਮ ਕਰਦੇ ਹੀ ਕਰਦੇ ਨੇ, ਮਜ਼ਦੂਰਾਂ ਨੂੰ ਵੀ ਖਤਮ ਕਰਨ ਜਾ ਰਹੇ ਨੇ। ਮਜ਼ਦੂਰ ਵੀ ਉਹਨਾਂ ਦੇ ਗੁਲਾਮ ਬਣ ਜਾਣੇ ਨੇ, ਇਹਨਾਂ ਦੇ ਕੋਆਪਰੇਟ ਘਰਾਣਿਆਂ ਦੇ ਜਿਹੜੇ ਇਹਨਾਂ ਮੰਡੀਆਂ ਨੂੰ ਖਰੀਦ ਰਹੇ ਨੇ। ਸੋ ਅਸੀਂ ਆੜ੍ਹਤੀਆ ਭਾਈਚਾਰਾ ਨੂੰ, ਵਪਾਰ ਨੂੰ ਪੰਜਾਬ ਦੇ ਨੂੰ ਬਚਾਉਣ ਲਈ ਅੱਜ Congress ਪਾਰਟੀ ਜਿੱਥੇ ਮਾਛੀਵਾੜੇ ਦੇ ਬਲਾਕ ਦੇ ਸੜਕਾਂ ਦੇ ਉਤਰੀ ਆ, ਪੰਜਾਬ ਦੇ ਕੋਨੇ-ਕੋਨੇ ਦੇ ਹਰ ਇੱਕ ਬਲਾਕ ਦੇ ਵਿੱਚ ਅੱਜ ਸੜਕਾਂ ਦੇ ਉਤਰੀ ਆ। ਅਸੀਂ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਪੰਜਾਬ ਪ੍ਰਦੇਸ਼ Congress ਦੀਆਂ ਹਦਾਇਤਾਂ ਹੋਣਗੀਆਂ, ਸਾਨੂੰ ਦਿੱਲੀ ਜਾਣਾ ਪਿਆ, ਹਰਿਆਣੇ ਬਾਰਡਰ ਤੇ ਜਾਣਾ ਪਿਆ, ਹੋਰ ਕੋਈ ਵੱਡੇ ਸੰਘਰਸ਼ ਉਲੀਕਣੇ ਪਏ, ਇਸੇ ਤਰ੍ਹਾਂ ਅਸੀਂ ਕਿਸਾਨੀ ਸੰਘਰਸ਼ ਦੇ ਹੱਕ ਦੇ ਵਿੱਚ ਉਲੀਕਦੇ ਰਹਾਂਗੇ।
ਸ਼ੁਭਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦਾ ਹੈ ਬਾਰਡਰ ਦੇ ਉੱਤੇ, ਘਨੌਰੀ ਬਾਰਡਰ ਤੇ ਇੱਕੀ ਤਰੀਕ ਨੂੰ, ਜਿਸ ਦਿਨ ਦਿੱਲੀ ਦੇ ਲਈ ਕੂਚ ਕਰਨਾ ਸੀਗਾ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਪੰਜਾਬ ਸਰਕਾਰ ਵੱਲੋਂ ਮੰਗ, ਪੰਜਾਬ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ ਕਿ ਉਹਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ ਹਰਿਆਣਾ ਪ੍ਰਸ਼ਾਸਨ ਦੇ ਉੱਤੇ। ਕੀ ਕਾਰਨ ਲੱਗਦਾ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਜਾ ਰਹੀ?
ਦੇਖੋ, ਦੋ ਕਿਸਾਨ ਜਥੇਬੰਦੀਆਂ ਬਾਰਡਰ ਦੇ ਉੱਤੇ ਬੈਠੀਆਂ ਨੇ। ਇਹ ਜਿਹੜੀ ਪੰਜਾਬ ਸਰਕਾਰ ਹੈ, ਇਹਨੂੰ ਕੜੀ ਦਾ ਕੰਮ ਕਰਨਾ ਚਾਹੀਦਾ। ਜੇਕਰ ਉਸ ਨੌਜਵਾਨ ਦੀ ਹੱਤਿਆ ਹੋ ਗਈ, ਜਿੱਥੇ ਇਹ ਆਪਦੀਆਂ ਮੰਗਾਂ ਮੰਨਣ, ਉਸ ਪਰਿਵਾਰ ਦੇ ਹਿੱਤਾਂ ਲਈ ਉਹਨੂੰ ਸਰਕਾਰੀ ਨੌਕਰੀ, ਮੈਂ ਕਹਿੰਦਾ ਘੱਟੋ ਘੱਟ ਪੰਜ ਕਰੋੜ ਦਾ ਮੁਆਵਜ਼ਾ ਵੀ ਦੇਣਾ ਉਹਨਾਂ ਨੂੰ ਚਾਹੀਦਾ, ਵੀ ਉਹਨਾਂ ਨੂੰ ਵੱਧ ਚੜ੍ਹ ਕੇ ਉਹਨਾਂ ਦਾ ਮੁਆਵਜ਼ਾ ਵੀ ਮਿਲੇ। ਤੇ ਇਹ ਸਰਕਾਰ ਇਹ ਲੋਕਾਂ ਨੂੰ ਇਸੇ ਤਰ੍ਹਾਂ ਮਾਰਦੀ ਆ। Bhagwant Mann ਤੇ ਕੇਜਰੀਵਾਲ ਇਹ ਵੀ ਉਹਦੇ ਨਾਲ ਰਲੇ ਹੀ ਹੋਏ ਨੇ, ਇਹ ਉਹਦੇ ਨਾਲ ਰਲੇ ਹੀ ਹੋਏ ਨੇ। ਇਹਨੇ ਕਿਉਂ ਨਹੀਂ ਕਾਰਵਾਈ ਕੀਤੀ? ਜਿਹੜਾ ਇਹਨਾਂ ਦਾ ਬਿੱਜ ਹੈ, ਮੈਂ ਤਾਂ ਕਹਿਣਾ ਇਹਦਾ ਇਹਦੇ ਹੀ ਕਹਿੰਦਾ ਦਾੜੀ ਦੇ ਵਿੱਚ ਪੈਣ ਪੂੰਛ ਵਾਲੀਆਂ ਜੂਆਂ। ਇਸ ਬੰਦੇ ਨੂੰ ਅੰਨਾ, ਇਹਨੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ, ਉਹ ਕਿਸਾਨ ਦੇ ਉੱਤੇ ਜਿਹੜਾ ਕਿਸਾਨ ਪੂਰੇ ਹਿੰਦੁਸਤਾਨ ਦੀ ਰੋਟੀ ਦਾ ਅਰੇਂਜਮੈਂਟ ਕਰ ਰਿਹਾ, ਜਿਹੜਾ ਪੁੰਨੇ ਪੂਰੇ ਹਿੰਦੁਸਤਾਨ ਨੂੰ ਅੰਨ ਦੇ ਰਿਹਾ। ਸਾਨੂੰ ਖੋਲ ਦੇਣ ਪਾਕਿਸਤਾਨ ਦਾ ਬਾਰਡਰ, ਜੇ ਸਾਡੀ ਇਹੀ ਕਣਕ, ਇਹੀ ਝੋਨਾ ਸਾਡਾ ਨਾ ਗਿਆਰਾਂ ਹਜ਼ਾਰ ਨੂੰ ਕੁਆਂਟਲ ਜਾਵੇ। ਹਟ ਜਵੇ ਸਰਕਾਰਾਂ ਪਿੱਛੇ, ਪੰਜਾਬ ਤਾਂ ਆਪਣੇ ਆਪ 'ਚ ਬਲਵਾਨ ਹੈ, ਪਰ ਅਸੀਂ ਫੇਰ ਵੀ ਸਰਕਾਰਾਂ ਦੀ ਰਹਿਨਮਾਈ 'ਚ ਰਹਿੰਦੇ ਹਾਂ। ਸਰਕਾਰਾਂ ਨੂੰ ਕਹਿੰਦੇ ਹਾਂ ਨਾ ਛੇੜੋ ਪੰਜਾਬ ਨੂੰ। ਪੰਜਾਬ ਇਹ ਇੱਕ ਜਿਹੜਾ ਸੈਂਟਰ ਦੇ ਖਿਲਾਫ ਉੱਠ ਕੇ ਬੋਲਦਾ। ਸਾਰੇ ਹੀ ਸੂਬੇ ਇਹਨੇ ਆਪਣੇ ਮੋਦੀ ਨੇ ਅੰਡਰ ਕੀਤੇ ਹੋਏ ਨੇ। ਪੰਜਾਬ ਦੇ ਵਿੱਚੋਂ ਹੀ ਇਹਨੂੰ ਦਬਾਉਣ ਦੀ ਆਵਾਜ਼ ਉੱਠੂਗੀ, ਪੰਜਾਬ ਇਹ ਦੱਬਦਾ ਜਾਊ, ਉਦੋਂ ਬਾਅਦ ਨਹੀਂ ਇਹ ਕਿਤੇ ਜਾ ਕੇ ਰੋਕਦਾ। ਪੂਰੇ ਹਿੰਦੁਸਤਾਨ ਦੇ ਵਿੱਚ ਮੋਦੀ ਨੂੰ ਖਤਮ ਕਰ ਦਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿਸ ਤਰ੍ਹਾਂ ਸਾਡੇ ਨੌਜਵਾਨ ਮੁੰਡਿਆਂ ਨੂੰ ਦੇਖੋ, ਕਿੱਡੀ ਵੱਡੀ ਕੁਰਬਾਨੀ ਆ ਆਪਣੇ ਆਪਣੇ ਸ਼ੁਭਕਰਨਦੀਪ ਦੀ, ਪੂਰੇ ਹਿੰਦੁਸਤਾਨ ਵਰਲਡ ਦਾ ਰਿਕਾਰਡ ਹੈ ਕਿਸਾਨੀ ਸੰਘਰਸ਼ ਦੇ ਵਿੱਚ। ਇਹ ਕਹਿੰਦਾ ਬਾਰਡਰ ਤੇ ਗੋਲੀਆਂ, ਸ਼ਰੇਆਮ ਗੋਲੀਆਂ ਮਾਰ ਕੇ ਮਾਰਤਾ ਯਾਰ। ਕੀ ਜੇ ਅੱਜ ਵੀ ਨਾ ਜਾਗੇ, ਅੱਜ ਵੀ ਨਾ ਮਜ਼ਦੂਰ ਉੱਠੇ, ਅੱਜ ਵੀ ਨਾ ਕਿਸਾਨ ਉੱਠਿਆ, ਅੱਜ ਵੀ ਲੋਕ ਦੇਖਦੇ ਨੇ ਉਹ ਆਪਣੀਆਂ ਆਪਣੀ ਸਿਆਸੀ ਰੋਟੀਆਂ ਸੇਕਦਾ। ਆਹ ਕੀ ਅਸੀਂ ਰੋਟੀਆਂ ਸੇਕਦੇ ਆਏ ਆ ਉਤੋਂ? ਅਸੀਂ ਕਿਸਾਨਾਂ ਦੇ ਹਿੱਤਾਂ ਦੀ ਗੱਲ ਕੀਤੀ ਆ, ਅਸੀਂ ਕਿਸਾਨੀ ਨੂੰ ਉੱਪਰ ਚੁੱਕਣ ਦੀ ਗੱਲ ਕੀਤੀ ਆ। ਅੱਜ ਅਸੀਂ ਕਿਸਾਨ ਦੇ ਨਾਲ ਖੜੇ ਆ, ਕਿਉਂ ਕਰਕੇ ਅਸੀਂ ਵੀ ਕਿਸਾਨੀ ਨਾਲ ਸੰਬੰਧਿਤ ਹਾਂ। ਜਿੰਨੇ ਵੀ ਪੰਜਾਬ ਦੇ ਵਿੱਚ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੈ, ਆਪਣੇ ਕਹਿੰਦੇ ਕਿਸੇ ਵੀ ਤਬਕੇ ਨਾਲ ਸੰਬੰਧਿਤ ਆ, ਉਹਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸਾਨੀ ਨਾਲ ਸੰਬੰਧ ਆ। ਚਾਹੇ ਤੁਸੀਂ ਵੀ ਹੋ, ਮੀਡੀਆ ਵਾਲੇ ਵੀ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੀ ਸਾਡੀ ਆਵਾਜ਼ ਨੂੰ ਤੁਸੀਂ ਬੁਲੰਦ ਕਰਨ ਲੱਗੇ ਹੋ। ਸਮੁੱਚੀ ਸਾਡੀ ਟੀਮ ਜਿੰਨੀ ਬਲਾਕ Congress ਦੀ ਜਿੰਨੀ ਵੀ ਇੱਥੇ ਖੜੀ ਆ, ਉਹ ਸਾਰੀ ਸੰਘਰਸ਼ ਦੇ ਨਾਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸ਼ੁਭ ਕਰਨ ਦੇ ਲਈ ਸਾਨੂੰ ਹੋਰ ਵੀ ਵੱਡੇ ਕੋਈ ਉਪਰਾਲੇ ਕਰਨੇ ਪਏ ਤਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਖੜੇ ਆ। ਪੂਰੇ ਪੰਜਾਬ ਦੇ ਵਿੱਚੋਂ ਹੋਰ ਵੀ ਕਿਤੇ ਜਾਣਾ ਪਿਆ ਸਾਨੂੰ, ਵੀ ਪੰਜਾਬ ਪ੍ਰਦੇਸ਼ Congress ਕਮੇਟੀ ਦੀਆਂ ਹਦਾਇਤਾਂ ਹੋਣਗੀਆਂ, ਉਸ ਦੇ ਮੁਤਾਬਕ ਵੀ ਅਸੀਂ ਕੰਮ ਕਰਾਂਗੇ।
ਜਿਹੜਾ ਪੰਜਾਬ ਸਰਕਾਰ ਨੇ ਇੱਕ ਕਰੋੜ ਤੇ ਸਰਕਾਰੀ ਨੌਕਰੀ ਦਾ ਐਲਾਨ ਕੀਤਾ ਸੀ ਸ਼ੁਭਕਰਨ ਦੇ ਪਰਿਵਾਰ ਦੇ ਲਈ, ਉਹਨਾਂ ਦਾ ਕਹਿਣਾ ਕਿ ਅਸੀਂ ਉਹ ਠੁਕਰਾਉਂਦੇ ਆ ਉਹ ਚੀਜ਼ ਨੂੰ, ਪਰ ਸਾਨੂੰ ਤਾਂ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ ਪਹਿਲਾਂ। ਕਈ ਦਿਨ ਹੋ ਚੁੱਕੇ ਨੇ, ਅੱਜ ਇੱਕੀ ਤਰੀਕ ਦੀ ਮੌਤ ਹੋਈ ਹੈ, ਅੱਜ ਅਠਾਈ ਤਰੀਕ ਹੋ ਚੁੱਕੀ ਹੈ, ਪਰ ਹਜੇ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ ਜਾ ਰਹੀ ਪੰਜਾਬ ਸਰਕਾਰ ਵੱਲੋਂ।
ਸਰਕਾਰਾਂ ਦੇ ਪੱਲੇ ਕੀ ਹੁੰਦਾ?
ਇਹਦੀ ਉਹਦੇ ਨਾਲ ਗੰਢ ਤੋਪਾ। ਇਹਨੇ ਹਰਿਆਣੇ ਦਾ ਵਿੱਚ ਵੀ ਬਚਾਉਣਾ, ਜਿਹਦੀ ਮੈਂ ਗੱਲ ਕਰਕੇ ਹਟਿਆ, ਜਿਹੜਾ ਵਿੱਚ ਬਿਲਕੁਲ ਹੀ ਮੋਦੀ ਸਰਕਾਰ ਜਿਹੜੀ ਫੇਲ ਹੋ ਚੁੱਕੀ ਹੈ, ਹਰਿਆਣਾ ਸਰਕਾਰ ਵੀ ਫੇਲ ਹੋ ਚੁੱਕੀ ਹੈ। ਜਦ ਪੰਜਾਬ ਦੇ ਵਿੱਚੋਂ ਸੰਘਰਸ਼ ਦੀ ਆਵਾਜ਼ ਉੱਠੀ ਹੈ, ਜਾਣਾ ਸੈਂਟਰ ਦੇ ਵਿੱਚ ਆ, ਉਹਨੇ ਦਿੱਲੀ ਪਹੁੰਚਣਾ, ਤਾਂ ਇਹਨਾਂ ਦਾ ਮਤਲਬ ਨਹੀਂ ਰਸਤੇ 'ਚ ਰੋਕਣ ਦਾ। ਇਹ ਸੈਂਟਰ ਦੇ ਉੱਤੇ ਛਿੱਟੇ ਮਾਰਦੇ ਨੇ, ਖੱਟਰ ਸਰਕਾਰ ਛਿੱਟੇ ਮਾਰਦੀ ਆ। ਉਹਦਾ ਜਿਹੜਾ ਰਹਿ ਆਪਣੇ ਕਿੰਨਾ ਵਿਭਾਗ ਦਾ ਮੰਤਰੀ ਆ ਅਨਿਲ ਵਿਜ, ਉਹ ਜਿਹੜਾ ਉਹਨੂੰ ਬਚਾਉਣ ਲੱਗਿਆ ਹੈ। ਇਹਨਾਂ ਨੇ ਆਰਡਰ ਕੀਤੇ ਹੋਏ ਨੇ ਪੰਜਾਬ ਸਰਕਾਰ ਨੂੰ ਬਿਨਾਂ ਦੇਰੀ ਕੀਤਿਆਂ, ਜੇ ਆਪਣੇ ਆਪ ਨੂੰ ਕਿਸਾਨਾਂ ਦੀ ਹਿਤੈਸ਼ੀ ਕਹਾਉਂਦੀ ਆ ਪੰਜਾਬ ਸਰਕਾਰ, ਤਾਂ ਇਮੀਡੀਏਟਲੀ ਇਹਨਾਂ ਨੂੰ ਤੁਰੰਤ ਉਹਦੇ ਪੂਰੇ ਉਹਦੇ ਉਹਨਾਂ ਦੇ ਆਈਜੀ ਤੇ ਡੀਆਈਜੀ ਤੇ ਸੰਬੰਧਿਤ ਐਸਐਸਪੀ ਤੇ ਸੰਬੰਧਿਤ ਥਾਣੇ ਤੇ ਉਹਨਾਂ ਦੇ ਜਿਹੜਾ ਮੰਤਰੀ ਆ ਵਿੱਚ ਉਹਦੇ ਤੇ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ। ਤਾਂ ਇਹ ਐਫ ਆਈ ਆਰ ਕਿਉਂ ਨਹੀਂ ਦਰਜ ਕਰਦੀ? ਇਹਨੂੰ ਤਾਂ ਕਿਸਾਨੀ ਸੰਘਰਸ਼ ਦਾ ਫਿਕਰ ਹੀ ਨਹੀਂਗਾ, ਇਹਨੂੰ ਕਿਸਾਨੀ ਸੰਘਰਸ਼ ਦਾ ਨਹੀਂ ਫਿਕਰ, ਇਹ ਤਾਂ ਉੱਥੇ ਐਮਪੀ ਦੀਆਂ ਟਿਕਟਾਂ ਵੰਡਣ ਲੱਗੇ ਹੋਏ ਨੇ ਆਪਣੇ ਇਹ ਤੇ ਕੇਜਰੀਵਾਲ। ਅੱਜ ਪੰਜਾਬ Congress ਸੜਕਾਂ ਤੇ ਉਤਰੀ ਹੋਈ ਹੋਈ ਹੈ ਕਿਸਾਨਾਂ ਦੇ ਹੱਕ ਦੇ ਵਿੱਚ, ਇਹ ਉੱਥੇ ਟਿਕਟਾਂ ਵੰਡਣ ਲੱਗੇ ਹੋਏ ਨੇ, ਸਾਡੀਆਂ ਉੱਥੇ ਵੰਡੀਆਂ ਪੈ ਗਈਆਂ, ਸਾਡੀਆਂ ਉੱਥੇ ਵੰਡੀਆਂ ਪੈ ਗਈਆਂ। ਪੰਜਾਬ ਸਰਕਾਰ ਵੀ ਫੇਲ ਆ, ਸੈਂਟਰ ਸਰਕਾਰ ਵੀ ਫੇਲ ਆ। ਕਿਸਾਨੀ ਨੂੰ ਬਚਾਉਣ ਵਾਸਤੇ ਇਹਨਾਂ ਦੋਨਾਂ ਸਰਕਾਰਾਂ ਨੂੰ ਚੱਲਦਾ ਹੀ ਕਰਨਾ ਪੈਣਾ, ਤਾਂ ਸਾਡੀ ਕਿਸਾਨੀ, ਮਜ਼ਦੂਰ, ਗਰੀਬ ਜਿੰਨੇ ਹੈਗੇ ਨੇ ਤਾਂ ਹੀ ਬਚਣਗੇ, ਨਹੀਂ ਇਹਨਾਂ ਦਾ ਕੋਈ ਜਿਹੜਾ ਬਾਲੀ ਵਾਰਸ ਨਹੀਂ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਨਕਾਰ ਦਿਓ, ਇਹਨਾਂ ਨੂੰ ਨਕਾਰ ਦਿਓ, ਤਾਂ ਆਪਾਂ ਪੰਜਾਬ ਦੀ ਜਵਾਨੀ, ਕਿਸਾਨੀ, ਮਜ਼ਦੂਰੀ, ਪੰਜਾਬ ਦਾ ਵਪਾਰ, ਪੰਜਾਬ ਦੇ ਹਰ ਇੱਕ ਵਰਗ ਨੂੰ ਬਚਾ ਸਕਦੇ ਹਾਂ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ, ਟਰੈਕਟਰ ਮਾਰਚ ਕੀਤਾ ਜਾ ਰਿਹਾ ਸੀਗਾ ਕਿਸਾਨਾਂ ਦੇ ਹੱਕ ਦੇ ਵਿੱਚ। ਬਲਾਕ Congress ਪ੍ਰਧਾਨ ਦਾ ਕਹਿਣਾ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਸ਼ੁਭਕਰਨ ਦੀ ਮੌਤ ਦੀ ਐਫ ਆਈ ਆਰ ਹੈ ਜਿਹੜੀ ਉਹ ਦਰਜ ਨਹੀਂ ਕਰ ਰਹੀ ਹੈਗੀ, ਜਲਦੀ ਤੋਂ ਜਲਦੀ ਉਹਨਾਂ ਦੇ ਉੱਤੇ, ਹਰਿਆਣਾ ਪ੍ਰਸ਼ਾਸਨ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜੇ ਪੰਜਾਬ Congress ਹੈ ਜਿਹੜੀ ਕਿਸਾਨਾਂ ਦੇ ਹੱਕ ਦੇ ਲਈ ਹਮੇਸ਼ਾ ਅੱਗੇ ਹੈ, ਜਿੱਥੇ ਵੀ ਕਿਸਾਨਾਂ ਨੂੰ ਪੰਜਾਬ Congress ਦੀ ਲੋੜ ਹੈ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।